ਲਓ ਜੀ, ਅੱਜ ਦਾ ਮੌਸਮ ਬਹੁਤ ਜ਼ਿਆਦਾ ਹੋ ਗਿਆ ਖਰਾਬ। ਸਵੇਰੇ ਸਵੇਰੇ ਸੀਗਾ ਮੈਚ ਤੇ ਮੈਚ ਹੋ ਗਿਆ ਬੰਦ। ਟੀਮਾਂ ਆਈਆਂ ਖੜ੍ਹੀਆਂ ਨੇ ਤੇ ਦੋਨਾਂ ਟੀਮਾਂ ਖੜ੍ਹੀਆਂ ਨੇ ਤੇ ਮੀਂਹ ਪੈ ਰਿਹਾ ਸੀ ਸਵੇਰੇ, ਕਾਫੀ ਦੱਬ ਕੇ ਪਿਆ ਔਰ ਪਾਣੀ ਵੀ, ਕਣੀਆਂ ਤਾਂ ਬਰੀਕ ਬਰੀਕ ਹਜੇ ਵੀ ਹੈਗੀਆਂ ਨੇ। ਟੀਮ ਲੁਧਿਆਣੇ ਤੋਂ ਵਾਲੀ ਉਹਨਾਂ ਦੀ ਆ। ਇਹ ਸੋਸ਼ਲ ਨੈਟਵਰਕਿੰਗ ਦੇ ਵਿੱਚ ਵੀ ਕਾਫੀ ਟੀਮਾਂ ਦਾ ਆਪਣਾ ਪਾਉਂਦੇ ਰਹਿੰਦੇ ਨੇ, ਇੰਸਟਾ ਦੇ ਵਿੱਚ ਵੀ ਪਾਉਂਦੇ ਰਹਿੰਦੇ ਨੇ। ਵਧੀਆ ਟੀਮ ਹੈ, ਪੂਰਾ ਮੈਚ ਵਧੀਆ ਲੱਗਦਾ ਇਹਨਾਂ ਨਾਲ। ਇਹ ਜਿਹੜਾ ਮੀਂਹ ਹੈ, ਘਾਹ ਨੂੰ ਪੂਰਾ ਰੇਹ ਵਾਂਗ ਲੱਗਦਾ। ਸੋ ਹੁਣ ਘਾਹ ਵੀ ਕਟਿੰਗ ਮੰਗ ਰਿਹਾ ਤੇ ਬੂਟੀ ਕਾਫੀ ਹੋਈ ਆ, ਬੂਟੀ ਦਾ ਵੀ ਕੰਮ ਕਰਾਉਣਾ। ਲਾਉਂਦੇ ਆ ਬੰਦੇ ਤੇ ਬੂਟੀ ਪਟਾਉਂਦੇ ਆ ਸਭ ਨਾਲੋਂ ਪਹਿਲਾਂ। ਤੇ ਆਹ ਪਟਾਉਂਦੇ ਆ ਸਭ ਨਾਲੋਂ ਖਤਰਨਾਕ ਚੀਜ਼। ਇਹ ਤਾਂ ਸਪਰੇਅ ਨਾਲ ਵੀ ਵੈਸੇ ਮਰ ਜਾਂਦੀ ਆ, ਸਪਰੇਅ ਕਰਾ ਦਿੰਦੇ ਆ ਇਹ 'ਚ। ਲਓ ਜੀ, ਸਟੇਡੀਅਮ ਸਾਡਾ ਹੈਗਾ ਸ਼ਹੀਦ ਨਛੱਤਰ ਸਿੰਘ ਸਟੇਡੀਅਮ ਤੇ ਬਹੁਤ ਪੁਰਾਣਾ ਸਟੇਡੀਅਮ ਹੈ ਸਾਡਾ ਇਹ। ਇਸੇ ਨਾਮ ਤੇ ਹੀ ਸਾਡਾ ਹੈਗਾ ਸ਼ਹੀਦ ਨਛੱਤਰ ਸਿੰਘ ਸਟੇਡੀਅਮ ਤੇ ਸਵਰਗਵਾਸੀ ਸਰਦਾਰ ਵਰਿਆਮ ਸਿੰਘ ਜਿੰਮ ਹਾਲ। ਇਹ ਜਿੰਮ ਹਾਲ ਅਸੀਂ ਬਿੱਲੂ ਵੀਰ, ਗੁਰਪ੍ਰੀਤ ਉਹਨਾਂ ਦੇ ਵੀਰ ਉਹਨਾਂ ਤੇ ਹੋਰ ਸਾਰੇ ਪਿੰਡ ਦੇ ਜਿੰਨੇ ਵੀ ਸੀਗੇ ਮੁੰਡੇ ਜਿਹੜੇ ਵਧੀਆ ਐਫਰਟ ਰੱਖਦੇ ਸੀਗੇ, ਉਹਨਾਂ ਦੀ ਬਦੌਲਤ ਫਿਰ ਇਹ ਵਰਿਆਮ ਸਿੰਘ ਜਿੰਮ ਹਾਲ ਬਣਿਆ। ਉਸ ਟਾਈਮ ਜਿਹੜੇ ਲੋਕਾਂ ਨੇ ਸਾਨੂੰ ਇਸ ਚੀਜ਼ ਲਈ ਮਦਦ ਕੀਤੀ ਸੀਗੀ ਤੇ ਇਹਨਾਂ 'ਚ ਵਰਿਆਮ ਸਿੰਘ ਦੀ ਫੈਮਿਲੀ ਨੇ ਬੜਾ ਬੜਾ ਰੋਲ ਕੀਤਾ। ਦੇਖੋ, ਗੁਰਪ੍ਰੀਤ ਸਿੰਘ ਕੈਨੇਡਾ, ਰੁਪਿੰਦਰ ਸਿੰਘ ਕੈਨੇਡਾ, ਹਰਚੰਦ ਸਿੰਘ ਕੈਨੇਡਾ, ਕੁਲਦੀਪ ਸਿੰਘ ਕੈਨੇਡਾ, ਮਤਲਬ ਤੁਸੀਂ ਨਾਮ ਤਾਂ ਦੇਖ ਹੀ ਰਹੇ ਹੋ। ਇਹ ਇਹਨਾਂ ਨਾਮਾਂ ਕਰਕੇ ਹੀ ਇਹ ਜਿੰਮ ਦੀ ਅੱਗੇ ਉਸਾਰੀ ਹੋਈ ਤੇ ਇਹ ਜਿੰਮ ਬਣਿਆ, ਜਿੰਮ ਹਾਲ ਬਣਿਆ। ਇਹ ਜਿੰਮ ਹਾਲ 'ਚ ਵੀ ਕਾਫੀ ਖਰਚਾ ਆਇਆ, ਬੜੇ ਬੜੇ ਪਿੱਲਰ ਲੱਗੇ ਤੇ ਬਣਾਇਆ ਗਿਆ ਤੇ ਕਾਫੀ ਸਮਾਨ ਲਿਆ ਕੇ ਪਾਇਆ ਗਿਆ। ਸਮਾਨ ਲਈ ਬੰਦੇ ਜਿੰਮ ਦੇ ਜਿਹੜੇ ਹੋਰ ਡੈਡੀਕੇਟਡ ਸੀਗੇ ਤੇ ਉਹਨਾਂ ਵੀਰਾਂ ਨੇ ਕਾਫੀ ਮਦਦ ਕੀਤੀ। ਸਮਾਨ ਉਦੋਂ ਇੱਕਦਮ ਮਤਲਬ ਪਾਇਆ, ਸਾਰਾ ਸਮਾਨ ਨਵਾਂ ਸੀ, ਦੇਖਣ ਨੂੰ ਰੂਹ ਖੁਸ਼ ਹੁੰਦੀ। ਜਦੋਂ ਗੋਗੀ ਚਰਨੇ ਹੋਣੀਂ, ਵੀਰ ਹੋਣੀਂ ਜਦ ਕਬੱਡੀ ਦੀ ਮਿਹਨਤ ਲਾਉਂਦੇ ਸੀ ਤਾਂ ਇੰਨਾ ਸਮਾਨ ਸੀਗਾ ਵੀ ਡੰਬਲਾਂ ਦੀ ਕਮੀ ਨਹੀਂ ਸੀਗੀ। 20-20 ਸੈੱਟ ਪਏ ਸੀ ਡੰਬਲਾਂ ਦੇ, ਪੂਰੇ ਰੈਕ ਭਰੇ ਹੁੰਦੇ ਸੀ ਡੰਬਲਾਂ ਦੇ ਤੇ ਪਲੇਟਾਂ ਦੇ, ਤੇ ਪੂਰੀਆਂ ਇੱਥੇ ਵਧੀਆ ਪਲੇਟਾਂ ਸਾਰੀਆਂ ਹੁੰਦੀਆਂ ਸੀਗੀਆਂ। ਪਰ ਹੁਣ ਐ ਨਹੀਂ ਕਹਾਂਗੇ ਵੀ ਹੈ ਨਹੀਂ, ਬਹੁਤ ਨੇ, ਬਟ ਘੱਟ ਨੇ। ਮਤਲਬ ਆਹ ਦੇਖ ਲਓ, ਸਾਰਾ ਹੀ ਇਹ ਡੰਬਲਾਂ ਨਾਲ ਭਰਿਆ ਹੁੰਦਾ ਸੀਗਾ। ਹੁਣ ਡੰਬਲ ਟਾਵੇਂ ਟਾਵੇਂ ਰਹਿ ਗਏ ਨੇ। ਠੀਕ ਹੈ ਜੀ। ਤੇ ਮਸ਼ੀਨਾਂ ਸਾਰੀਆਂ ਚੱਲਦੀਆਂ ਸੀਗੀਆਂ, ਇਹਨਾਂ ਦੀ ਵਿੱਚ ਇੱਕ ਰਿਪੇਅਰ ਕਰਵਾਈ ਆ, ਰਿਪੇਅਰ ਕਰਵਾਈ ਸੀਗੀ ਸਾਡੇ ਵੀਰ ਬੱਬੀ ਵੀਰ ਦਾ ਬੜਾ ਯੋਗਦਾਨ ਹੈ ਇਹਦੇ ਵਿੱਚ। ਸਾਡਾ ਦੋਸਤ CR Hardeep, ਉਹਨੇ ਸਾਰੀ ਇਹ ਫਿਰ ਇਹਦੀ ਤਾਰਾਂ ਦੀ ਰਿਪੇਅਰ ਕਰਵਾਈ ਸੀਗੀ।
ਤੇ ਹੁਣ ਵੀ ਇਹ ਮਤਲਬ ਕਹਿ ਲਓ ਵੀ ਫਰਸ਼ ਦੀ ਮੁਰੰਮਤ ਹੋਣ ਵਾਲੀ ਹੈ। ਆਹ ਕੰਚ ਵਗੈਰਾ ਟੁੱਟੇ ਰਹੇ ਨੇ, ਆਹ ਮੈਨੂੰ ਲੱਗਦਾ ਤਾਜ਼ਾ ਤਾਜ਼ਾ ਟੁੱਟਿਆ ਹੋਇਆ। ਤੇ ਉੱਦਾਂ ਸ਼ੀਸ਼ੇ ਬੜੇ ਬੜੇ ਲੱਗੇ ਵੀ ਹੋਏ ਨੇ, ਦੇਖਣ ਨੂੰ ਵਧੀਆ ਲੱਗਦਾ। ਬੰਦਾ ਦੇਖ ਕੇ ਬੋਡੀ ਨੂੰ ਜਿੰਮ ਜੁਮ ਕਰ ਲੈਂਦਾ। ਇੱਧਰ ਵੀ ਲੱਗਿਆ ਹੋਇਆ ਤੇ ਇੱਧਰ ਵੀ ਲੱਗਿਆ ਹੋਇਆ। ਇੱਧਰ। ਤੇ ਕਾਫੀ ਟੁੱਟ ਵੀ ਗਏ। ਜਿੰਮ 'ਚ ਪ੍ਰੋਪਰ ਸਮਾਨ ਹੈ, ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਹੈ ਜਿੰਮ ਐਨੀ ਟਾਈਮ। ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਬਸ ਥੋੜ੍ਹੀ ਜਿਹੀ ਮੈਂ ਦੱਸਿਆ ਵੀ ਮੈਂ ਹੱਥ ਫੇਰਨ ਵਾਲਾ ਵਾ, ਪਿਛਲੇ ਇੱਕ ਹਰਦੀਪ ਵੀਰ ਨੇ ਮਦਦ ਕੀਤੀ ਤਾਂ ਹੱਥ ਫੇਰਿਆ ਸਮਾਨ ਨੂੰ, ਤੇ ਹੁਣ ਫੇਰ ਇਹ ਇੱਕ ਵਾਰ ਸਮਾਨ ਦੀ ਰਿਪੇਅਰ ਹੋਣ ਵਾਲੀ ਹੈ ਤੇ ਕਰਾਵਾਂਗੇ ਛੇਤੀ ਹੀ ਰਿਪੇਅਰ ਤੇ ਦੇਖਦੇ ਹਾਂ ਇਹਦਾ ਕੋਈ ਯਾਤਰਾ ਬਣਦੀ ਹੈ ਇਸ ਹਾਲ ਦੀ ਤੇ ਉਹ ਵੀ ਬਣਾਵਾਂਗੇ।